ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਬਣਾਉਂਗੀ ਬੇਸਨ ਦੀ ਮਿੱਠੀ ਬੂੰਦੀ, ਜੋ ਕਿ ਬਹੁਤ ਟੇਸਟੀ ਬਣਦੀ ਹੈ, ਜਿਸ ਨੂੰ ਆਪਾਂ ਬਦਾਣਾ ਵੀ ਕਹਿ ਦਿੰਦੇ ਹਾਂ। ਘਰ 'ਚ ਆਪਾਂ ਨੂੰ ਅਕਸਰ ਲੱਗਦਾ ਕਿ ਇਹ ਤਾਂ ਹਲਵਾਈ ਹਲਵਾਈ ਬਣਾ ਸਕਦੇ ਨੇ, ਆਪਣੇ ਕੋਲ ਉਹ ਝਾਰਨੀ ਨਹੀਂ ਹੈਗੀ, ਪਰ ਤੁਸੀਂ ਬਹੁਤ ਆਸਾਨ ਤਰੀਕੇ ਨਾਲ ਆਪਾਂ ਇਸ ਨੂੰ ਘਰ 'ਚ ਬਣਾ ਸਕਦੇ ਹਾਂ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ 1 ਕੱਪ ਬੇਸਨ ਲਿਆ। ਬੇਸਨ ਮੇਰੇ ਕੋਲ ਨਾਰਮਲ ਹੈ, ਜਿਹੜਾ ਆਪਾਂ ਪਕੌੜੇ ਕੜੀ ਬਣਾਉਣੇ ਆ, ਆਮ ਬੇਸਨ ਘਰ 'ਚ ਵਰਤਦੇ ਆ ਉਹੀ ਹੈ। ਇਸ ਨੂੰ ਆਪਾਂ ਇੱਕ ਵਾਰ ਛਾਣ ਲਾਂਗੇ ਤਾਂ ਕਿ ਜਿਹੜਾ ਬੇਸਨ ਹੈ ਵਿੱਚ ਉਹਦੇ ਕੋਈ ਵੀ ਗੰਢ ਵਗੈਰਾ ਨਾ ਰਹੇ, ਆਪਣਾ ਜਿਹੜਾ ਬੈਟਰ ਹੈ ਬੂੰਦੀ ਦਾ ਬਿਲਕੁਲ ਸਮੂਥ ਬਣ ਕੇ ਤਿਆਰ ਹੋਵੇ। ਇਸ ਕਰਕੇ ਇਸ ਨੂੰ ਇੱਕ ਵਾਰ ਤੁਸੀਂ ਛਾਣ ਲੈਣਾ। ਜੇ ਇਸ ਤਰੀਕੇ ਨਾਲ ਤੁਸੀਂ ਬੂੰਦੀ ਬਣਾਓਗੇ ਬਿਲਕੁਲ ਬਹੁਤ ਹੀ ਟੇਸਟੀ ਬਣੂਗੀ ਤੇ ਬਾਜ਼ਾਰ ਵਰਗੀ ਬਣੂ, ਜਿਵੇਂ ਆਪਾਂ ਬਾਹਰੋਂ ਲਿਆਉਂਦੇ ਆ। ਬਿਲਕੁਲ ਰਸ ਭਰੀ ਅੰਦਰ ਤੱਕ ਚਾਸ਼ਨੀ ਜਾਊਗੀ ਉਹਦੇ। ਦੇਖੋ, 1 ਕੱਪ ਬੇਸਨ ਨੂੰ ਮੈਂ ਛਾਣ ਲਿਆ। ਹੁਣ ਇਹਦੇ 'ਚ ਤੁਸੀਂ ਪੌਣਾ ਕੱਪ ਪਾਣੀ ਦਾ ਪਾਉਣਾ। ਪਾਣੀ ਦਾ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਇਸ ਵਿੱਚ ਕਿ ਨਾ ਤਾਂ ਪਾਣੀ ਪੌਣੇ ਕੱਪ ਤੋਂ ਵੱਧ ਪਾਉਣਾ, ਨਾ ਘੱਟ ਪਾਉਣਾ। 1 ਕੱਪ ਬੇਸਨ 'ਚ ਤੁਸੀਂ ਪੌਣਾ ਕੱਪ ਪਾਣੀ ਪਾਉਣਾ, ਯਾਨੀ ਕਿ 1 ਕੱਪ ਤੋਂ ਥੋੜ੍ਹਾ ਜਿਹਾ ਘੱਟ। ਜੇ ਤੁਸੀਂ ਕੋਈ ਕੌਲੀ ਨਾਲ ਬੇਸਨ ਲਿਆ ਤਾਂ ਇੱਕ ਕੌਲੀ ਬੇਸਨ ਦੀ ਲੈ ਰਹੇ ਹੋ ਤਾਂ ਪੌਣੀ ਕੌਲੀ ਪਾਣੀ ਦੀ ਪਾਉਣੀ ਹੈ। ਇਸ ਤੋਂ ਨਾ ਤਾਂ ਤੁਸੀਂ ਵੱਧ ਪਾਉਣਾ, ਨਾ ਘੱਟ ਪਾਉਣਾ। ਹੁਣ ਇਸ ਨੂੰ 3-4 ਮਿੰਟ ਤੁਸੀਂ ਫੈਂਟ ਕੇ ਚੰਗੀ ਤਰ੍ਹਾਂ ਸਮੂਥ ਬੈਟਰ ਬਣਾ ਕੇ ਤਿਆਰ ਕਰ ਲੈਣਾ। ਦੇਖੋ, ਇਸ ਤਰ੍ਹਾਂ ਮੈਂ 2-3 ਮਿੰਟ ਇਸ ਨੂੰ ਫੈਂਟ ਲਿਆ, ਚੰਗੀ ਤਰ੍ਹਾਂ ਬਿਲਕੁਲ ਸਮੂਥ ਹੋ ਚੁੱਕਿਆ। ਇਸ ਤਰ੍ਹਾਂ ਇੱਕ ਇੱਕ ਡ੍ਰੌਪ ਦੇਖੋ ਡਿੱਗਣੀ ਚਾਹੀਦੀ ਹੈ। ਬੈਟਰ ਆਪਣਾ ਬਣ ਕੇ ਤਿਆਰ ਹੈ, ਇਹਨੂੰ ਆਪਾਂ ਸਾਈਡ ਤੇ ਰੱਖਤਾ। ਉਧਰ ਗੈਸ ਤੇ ਮੈਂ ਪੈਨ ਰੱਖਿਆ, ਉਹਦੇ 'ਚ ਮੈਂ 1.5 ਕੱਪ ਪਾਈ ਹੈ ਚੀਨੀ ਦੀ ਤੇ 1 ਕੱਪ ਪਾਇਆ ਪਾਣੀ ਦਾ। ਉਹੀ ਜਿਹੜਾ ਕੱਪ ਆਪਾਂ ਬੇਸਣ ਦਾ ਲਿਆ ਸੀ, ਉਹੀ ਕੱਪ ਮੈਂ 1.5 ਕੱਪ ਪਾਇਆ ਬੇਸਨ, ਸੌਰੀ ਚੀਨੀ, ਤੇ 1 ਕੱਪ ਪਾਇਆ ਪਾਣੀ। 1 ਕੱਪ ਆਪਾਂ ਬੇਸਨ ਲਿਆ ਸੀ, ਉਹਦੇ ਹਿਸਾਬ ਨਾਲ 1.5 ਕੱਪ ਚੀਨੀ ਦਾ ਬਹੁਤ ਹੀ ਵਧੀਆ ਮਿੱਠਾ ਹੁੰਦਾ। ਤੇ 1 ਕੱਪ ਪਾਣੀ ਪਾ ਕੇ ਆਪਾਂ ਇਸ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਹਲਕੀ ਚਿਪਚਿਪੀ ਨਹੀਂ ਹੋ ਜਾਂਦੀ, ਕੋਈ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ। ਉਸ ਤੋਂ ਬਾਅਦ ਮੈਂ ਇਹਦੇ ਵਿੱਚ 2 ਹਰੀਆਂ ਇਲਾਇਚੀਆਂ ਪਾਈਆਂ ਨੇ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਤੁਸੀਂ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ। ਚੀਨੀ ਘੁਲਣ ਤੋਂ ਬਾਅਦ ਦੇਖੋ 2 ਮਿੰਟ ਇਸ ਨੂੰ ਪਕਾ ਕੇ ਆਪਾਂ ਸਾਈਡ ਤੇ ਰੱਖਤਾ। ਉਸੇ ਗੈਸ ਤੇ ਮੈਂ ਕੜਾਹੀ 'ਚ ਰਿਫਾਈਨਡ ਆਇਲ ਪਾ ਕੇ ਰੱਖਿਆ ਤਾਂ ਕਿ ਥੋੜ੍ਹਾ ਜਿਹਾ ਗਰਮ ਹੋ ਜਾਵੇ। ਹੁਣ ਬੈਟਰ 'ਚ ਮੈਂ ਇੱਕ ਚੁਟਕੀ ਮਿੱਠੇ ਸੋਡੇ ਦੀ ਪਾਉਂਗੀ, ਇਸ ਤੋਂ ਜ਼ਿਆਦਾ ਨਹੀਂ ਪਾਉਣਾ ਤੁਸੀਂ। ਜੇ ਨਹੀਂ ਹੈਗਾ ਤਾਂ ਨਾ ਪਾਇਓ, ਪਰ ਇਸ ਤੋਂ ਜ਼ਿਆਦਾ ਨਹੀਂ ਪਾਉਣਾ। ਦੇਖੋ, ਬਿਲਕੁਲ ਮੈਂ ਇੱਕ ਚੁਟਕੀ ਤੋਂ ਵੀ ਘੱਟ ਪਾਇਆ, ਇੰਨਾ ਕੁ ਪਾਉਣਾ ਤੁਸੀਂ। ਉਸ ਤੋਂ ਬਾਅਦ ਗਰਮ ਤੇਲ ਆਪਾਂ ਇਹਦੇ ਵਿੱਚ 1 ਚਮਚ ਪਾਵਾਂਗੇ। ਦੇਖੋ, ਕੜਾਹੀ 'ਚ ਮੈਂ ਪਹਿਲਾਂ ਹੀ ਗੈਸ ਤੇ ਗਰਮ ਰੱਖਤਾ ਸੀ ਆਇਲ, ਰਿਫਾਈਨਡ ਆਇਲ, ਤੇ 1 ਚਮਚ ਆਪਾਂ ਇਹਦੇ ਵਿੱਚ ਬੈਟਰ 'ਚ ਪਾਵਾਂਗੇ।
ਤੇ ਇੱਕ ਚੁਟਕੀ ਮੈਂ ਪਾਈ ਹੈ ਯੈਲੋ ਫੂਡ ਕਲਰ ਦੀ। ਤੁਸੀਂ ਕੋਈ ਵੀ ਕਲਰ ਦੀ bundi ਬਣਾਉਣਾ ਚਾਹੋ ਪਾ ਸਕਦੇ ਹੋ, ਰੈੱਡ ਵੀ ਪਾ ਸਕਦੇ ਹੋ ਜਾਂ ਬਿਲਕੁਲ ਪਲੇਨ ਹੀ ਬਣਾਉਣਾ ਚਾਹੁੰਦੇ ਹੋ ਤਾਂ ਬਿਨਾਂ ਕਲਰ ਤੋਂ ਵੀ ਬਣਾ ਸਕਦੇ ਹੋ। ਦੇਖੋ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਹੁਣ ਆਇਲ ਹੈ ਜਿਹੜਾ ਆਪਣਾ ਗਰਮ ਹੋ ਚੁੱਕਿਆ। ਦੇਖੋ, ਉੱਥੇ ਉਹ 'ਚ ਮੈਂ ਇੱਕ ਦੋ ਡਰੋਪ ਦੇ ਕੇ ਦੇਖੂੰਗੀ। ਦੇਖੋ, ਉੱਪਰ ਆ ਰਹੀ ਹੈ ਇੱਕੋਦਮ, ਤੇ ਇਹਦਾ ਮਤਲਬ ਆਪਣਾ ਤੇਲ ਹੈ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਢ ਦਾਂਗੇ bundi ਜਿਹੜੀ ਆਪਾਂ ਪਾਈ ਸੀ। ਜਦੋਂ ਵੀ ਤੁਸੀਂ bundi ਪਾਉਣੀ ਹੈ ਕੜਾਹੀ 'ਚ, ਤੇਲ ਹੈ ਜਿਹੜਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਤੇ ਗੈਸ ਦੀ ਫਲੇਮ ਫੁੱਲ ਹੋਣੀ ਚਾਹੀਦੀ ਹੈ। ਜੇ ਗੈਸ ਦੀ ਫਲੇਮ ਤੁਸੀਂ ਘੱਟ ਕਰ ਲਈ ਤਾਂ bundi ਹੈ ਜਿਹੜੀ ਹੇਠਾਂ ਕੜਾਹੀ ਦੇ ਤਲੇ ਥੱਲੇ ਚਿਪਕ ਜੂਗੀ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਗੈਸ ਦੀ ਫਲੇਮ ਫੁੱਲ ਰੱਖਿਓ। ਦੇਖੋ, ਇਸ ਤਰ੍ਹਾਂ ਦੀ ਝਾਰਨੀ ਹੈ ਜਿਹੜੀ ਹਰ ਘਰ 'ਚ ਹੁੰਦੀ ਹੈ, ਜਿਹਦੇ ਨਾਲ ਆਪਾਂ ਪਕੌੜੇ ਵਗੈਰਾ ਕੱਢਦੇ ਹਾਂ, ਗਲੀਆਂ ਵਾਲੀ, ਜਾਂ ਤੁਹਾਡੇ ਕੋਲ ਕੋਈ ਕੱਦੂਕਸ਼ ਹੈ, ਕੁਛ ਵੀ ਕੋਈ ਝਾਰਨੀ ਹੈ ਤੁਹਾਡੇ ਕੋਲ, ਤੁਸੀਂ ਉਹ ਲੈ ਸਕਦੇ ਹੋ। ਦੇਖੋ, ਥੋੜ੍ਹੀ ਜਿਹੀ ਉੱਪਰ ਰੱਖ ਕੇ ਹਿਲਾਉਣੀ ਨਹੀਂ ਝਾਰਨੀ ਨੂੰ, ਤੁਸੀਂ ਉੱਪਰ ਕੜਛੀ ਨਾਲ ਇਹ ਬੈਟਰ ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ ਤੇ bundi ਆਪਣੇ ਆਪ ਹੇਠਾਂ ਗਿਰਦੀ ਜਾਊਗੀ। Bundi ਪਾਉਣ ਤੋਂ ਬਾਅਦ ਤੁਸੀਂ ਗੈਸ ਨੂੰ ਫਿਰ ਥੋੜ੍ਹਾ ਜਿਹਾ ਮੀਡੀਅਮ ਕਰ ਦੇਣਾ। ਜਦੋਂ bundi ਨੂੰ ਪਾਉਣਾ ਝਾਰਨੀ ਦੇ ਉੱਪਰ ਤਾਂ ਤੁਸੀਂ ਗੈਸ ਦੀ ਫਲੇਮ ਫੁੱਲ ਰੱਖਣੀ ਹੈ, ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। Bundi ਜਦੋਂ ਕ੍ਰਿਸਪੀ ਹੋਣ ਲੱਗ ਜਾਵੇ, ਤੁਹਾਨੂੰ ਲੱਗਣ ਲੱਗ ਗਿਆ ਕਿ bundi ਕ੍ਰਿਸਪੀ ਹੋ ਚੁੱਕੀ ਹੈ, ਤਾਂ ਤੁਸੀਂ ਇਸ ਨੂੰ ਝਾਰਨੀ ਨਾਲ ਛਾਣ ਕੇ ਬਾਹਰ ਕੱਢ ਲੈਣਾ। ਦੇਖੋ, ਕਿੰਨੀ ਵਧੀਆ bundi ਬਣ ਕੇ ਤਿਆਰ ਹੋਈ ਹੈ। ਕੋਈ ਵੀ ਔਖੀ ਨਹੀਂ, ਬਿਲਕੁਲ 5 ਤੋਂ 7 ਮਿੰਟਾਂ 'ਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਇਸ ਤਰ੍ਹਾਂ ਝਾਰਨੀ ਨੂੰ ਤੁਸੀਂ ਉੱਪਰ ਰੱਖਣਾ, ਨੇੜੇ ਨਹੀਂ, ਜ਼ਿਆਦਾ ਹੇਠਾਂ ਨਹੀਂ ਰੱਖਣੀ। ਇਸ ਤਰ੍ਹਾਂ ਕੜਛੀ ਨਾਲ ਥੋੜ੍ਹਾ ਥੋੜ੍ਹਾ ਬੈਟਰ ਪਾਉਂਦੇ ਜਾਣਾ। ਦੇਖੋ, ਆਪਣੇ ਆਪ bundi ਹੈ ਜਿਹੜੀ ਹੇਠਾਂ ਡਿੱਗ ਰਹੀ ਹੈ, ਕੋਈ ਝਾਰਨੀ ਨਹੀਂ ਹਿਲਾਉਣੀ ਤੁਸੀਂ। ਜਦੋਂ bundi ਡਿੱਗਣੋਂ ਬੰਦ ਹੋ ਜਾਵੇ ਤਾਂ ਤੁਸੀਂ ਝਾਰਨੀ ਨੂੰ ਸਾਈਡ ਤੇ ਕਰ ਲੈਣਾ ਤੇ ਉਸੇ bundi ਨੂੰ ਤੁਸੀਂ ਕ੍ਰਿਸਪੀ ਹੋਣ ਤੱਕ ਪਕਾਉਣਾ। ਇਹ bundi ਹੈ ਜਿਹੜੀ ਬਹੁਤ ਹੀ ਟੇਸਟੀ ਬਣੀ ਸੀ। ਮੈਂ ਵੀ ਪਹਿਲੀ ਵਾਰ ਬਣਾਈ ਸੀ, ਪਰ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗ ਰਿਹਾ, ਸਾਰੇ ਕਹਿ ਰਹੇ ਸੀ ਕਿ ਬਿਲਕੁਲ ਬਾਜ਼ਾਰ ਵਰਗਾ ਟੇਸਟ ਹੈ, ਬਹੁਤ ਹੀ ਟੇਸਟੀ ਬਣੀ ਹੈ। ਤੁਸੀਂ ਵੀ ਘਰ ਵਿੱਚ ਇਹੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮੈਂ ਵੀ ਪਹਿਲਾਂ ਟਰਾਈ ਨਹੀਂ ਸੀ ਕਰੀ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਹੀ ਲੱਗਦਾ ਹੁੰਦਾ ਕਿ ਆਪਣੇ ਕੋਲ ਉਹ ਝਾਰਨੀ ਨਹੀਂ ਹੈਗੀ, ਇਹ ਤਾਂ ਹਲਵਾਈ ਬਣਾ ਸਕਦੇ ਨੇ। ਪਰ ਬਹੁਤ ਸੌਖਾ ਤਰੀਕਾ, ਮੈਂ ਵੀ ਟਰਾਈ ਕਰਕੇ ਦੇਖੀ ਹੈ, ਤੁਸੀਂ ਵੀ ਟਰਾਈ ਕਰ ਸਕਦੇ ਹੋ। ਦੇਖੋ, ਉਸ ਤੋਂ ਬਾਅਦ ਤੁਸੀਂ ਝਾਰਨੀ ਨੂੰ ਤੁਹਾਨੂੰ ਧੋਣ ਦੀ ਲੋੜ ਨਹੀਂ, ਇਸ ਤਰ੍ਹਾਂ ਤੁਸੀਂ ਹੱਥ ਨਾਲ ਚੰਗੀ ਤਰ੍ਹਾਂ ਇੱਕ ਵਾਰ ਪੂੰਝ ਕੇ ਇਸ ਨੂੰ ਦੁਬਾਰੇ ਇਹਦੇ ਵਿੱਚ ਬੈਟਰ ਪਾ ਕੇ ਤੁਸੀਂ ਬੂੰਦੀ ਬਣਾ ਸਕਦੇ ਹੋ। ਇੱਕ ਵਾਰ ਤੁਸੀਂ ਬੂੰਦੀ ਬਣਾ ਲੈਣੀ ਹੈ, ਫਿਰ ਤੁਸੀਂ ਝਾਰਨੀ ਨੂੰ ਸਾਫ਼ ਕਰ ਲੈਣਾ, ਫਿਰ ਦੁਬਾਰਾ ਕੜਛੀ ਨਾਲ ਉਹਦੇ ਵਿੱਚ ਬੈਟਰ ਪਾਉਣਾ। ਝਾਰਨੀ ਨੂੰ ਸਾਫ਼ ਕਰੇ ਤੋਂ ਬਿਨਾਂ ਪਾਉਂਗੇ ਤਾਂ ਬੂੰਦੀ ਹੇਠਾਂ ਡਿੱਗਣੀ ਨਹੀਂ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਕੋਈ ਝਾਰਨੀ ਨੂੰ ਧੋਣ ਦੀ ਲੋੜ ਨਹੀਂ, ਬਸ ਇਸੇ ਤਰ੍ਹਾਂ ਤੁਸੀਂ ਹੱਥ ਨਾਲ ਸਾਫ਼ ਕਰ ਲੈਣੀ ਹੈ। ਥੋੜ੍ਹੀ ਜਿਹੀ ਮਿਹਨਤ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਦੇਖੋ, ਇਸੇ ਤਰ੍ਹਾਂ ਹੀ ਥੋੜ੍ਹੇ ਟਾਈਮ 'ਚ ਹੀ ਬਹੁਤ ਸਾਰੀ ਬੂੰਦੀ ਬਣ ਕੇ ਤਿਆਰ ਹੋ ਜਾਂਦੀ ਹੈ। ਕਿਸੇ ਵੀ ਕਲਰ ਦੀ ਤੁਸੀਂ ਬਣਾ ਸਕਦੇ ਹੋ ਜਾਂ ਦੋ ਰੰਗਾਂ ਦੀ ਵੀ ਬਣਾ ਸਕਦੇ ਹੋ। ਜੇ ਤੁਸੀਂ ਇਹਦੇ ਵਿੱਚ ਰੈੱਡ ਵੀ ਮਿਕਸ ਕਰਨੀ ਹੈ ਤਾਂ ਬੇਸਣ ਦੇ ਥੋੜ੍ਹੇ ਜਿਹੇ ਬੈਟਰ 'ਚ ਤੁਸੀਂ ਰੈੱਡ ਕਲਰ ਪਾ ਲਓ, ਉਹ ਵੀ ਬਹੁਤ ਵਧੀਆ ਲੱਗਦੀ ਹੈ, ਪਰ ਮੈਂ ਇੱਕੋ ਕਲਰ ਦੀ ਬਣਾਈ ਸੀ। ਦੇਖੋ, ਕ੍ਰਿਸਪੀ ਹੋਣ ਤੋਂ ਬਾਅਦ ਆਪਾਂ ਬੂੰਦੀ ਕੱਢ ਲੈਣੀ ਹੈ, ਪਹਿਲਾਂ ਨਹੀਂ ਕੱਢਣੀ। ਜਦੋਂ ਤੁਹਾਨੂੰ ਲੱਗਣ ਲੱਗ ਜੇ ਕਿ ਹਾਂ ਇਹ ਕ੍ਰਿਸਪੀ ਹੋ ਗਈ, ਜਾਂ ਇੱਕ ਬੂੰਦੀ ਤੁਸੀਂ ਥੋੜ੍ਹੀ ਜਿਹੀ ਚੈੱਕ ਕਰਕੇ ਦੇਖ ਲਿਓ ਕਿ ਕ੍ਰਿਸਪੀ ਹੋ ਚੁੱਕੀ ਹੈ, ਫਿਰ ਤੁਸੀਂ ਕੱਢਣੀ ਹੈ। ਉਸ ਤੋਂ ਬਾਅਦ ਚਾਸ਼ਨੀ 'ਚ ਜਦੋਂ ਤੁਸੀਂ ਬੂੰਦੀ ਪਾਉਣੀ ਹੈ ਤਾਂ ਚਾਸ਼ਨੀ ਹਲਕੀ ਗਰਮ ਹੋਣੀ ਚਾਹੀਦੀ ਹੈ। ਬੂੰਦੀ ਵੀ ਹਲਕੀ ਗਰਮ ਹੋਵੇ ਤੇ ਚਾਸ਼ਨੀ ਵੀ ਹਲਕੀ ਗਰਮ ਹੋਵੇ, ਠੰਡੀ 'ਚ ਨਹੀਂ ਪਾਉਣੀ। ਦੇਖੋ, ਮੇਰੀ ਚਾਸ਼ਨੀ ਥੋੜ੍ਹੀ ਠੰਡੀ ਹੋ ਗਈ ਸੀ, ਮੈਂ ਇੱਥੇ ਇਹਨੂੰ ਦੁਬਾਰੇ ਗਰਮ ਕਰਕੇ ਥੋੜ੍ਹੀ ਜਿਹੀ ਫੇਰ ਇਹਦੇ ਵਿੱਚ ਬੂੰਦੀ ਪਾਈ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅੱਧੇ ਘੰਟੇ ਵਾਸਤੇ ਰੱਖ ਦਾਂਗੇ ਢੱਕ ਕੇ, ਤਾਂ ਕਿ ਜਿਹੜੀ ਬੂੰਦੀ ਹੈ ਸਾਰੀ ਚਾਸ਼ਨੀ ਸੋਖ ਸਕੇ। ਦੇਖੋ, ਅੱਧੇ ਘੰਟੇ ਬਾਅਦ ਹੈ ਜਿਹੜੀ ਸਾਰੀ ਚਾਸ਼ਨੀ ਬੂੰਦੀ ਨੇ ਪੀ ਲਈ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਕਿੰਨਾ ਵਧੀਆ ਕਲਰ ਆਇਆ। ਬਿਲਕੁਲ ਵੀ ਦੇਖੋ ਚਾਸ਼ਨੀ ਨਹੀਂ ਬਚੀ, ਪਹਿਲਾਂ ਕਿੰਨੀ ਚਾਸ਼ਨੀ ਸੀ ਇਹਦੇ ਵਿੱਚ। ਇਹਦਾ ਮਤਲਬ ਹੈ ਕਿ ਆਪਣੀ ਬੂੰਦੀ ਹੈ ਜਿਹੜੀ ਪਰਫੈਕਟ ਬਣੀ ਹੈ। ਜੇ ਬੂੰਦੀ ਚਾਸ਼ਨੀ ਪੀ ਲਵੇ ਸਾਰੀ ਤਾਂ ਤੁਹਾਡੀ ਬੂੰਦੀ ਬਿਲਕੁਲ ਸਹੀ ਬਣੀ ਹੈ। ਇਸ ਤਰ੍ਹਾਂ ਤੁਸੀਂ ਬਹੁਤ ਸਾਰੀ ਬੂੰਦੀ ਘੱਟ ਟਾਈਮ 'ਚ ਬਣਾ ਸਕਦੇ ਹੋ ਘਰ 'ਚ ਆਸਾਨੀ ਨਾਲ ਬਣਾ ਕੇ। ਸਾਉਣ ਦਾ ਮਹੀਨਾ ਚੱਲ ਰਿਹਾ, ਹੁਣ ਤਾਂ ਵੈਸੇ ਵੀ ਮਿੱਠਾ ਬਣ ਰਿਹਾ, ਤੁਸੀਂ ਬਣਾ ਕੇ ਖਾ ਸਕਦੇ ਹੋ। ਉੱਪਰੋਂ ਮੈਂ ਇਹਨੂੰ ਪਿਸਤੇ ਨਾਲ ਗਾਰਨਿਸ਼ ਕਰਿਆ। ਤੁਸੀਂ ਘਰ 'ਚ ਟਰਾਈ ਜ਼ਰੂਰ ਕਰਿਓ। ਜੇ ਰੈਸਪੀ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਦੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਇੱਕ ਬੂੰਦੀ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਦੇਖੋ, ਪ੍ਰੈਸ ਕਰਕੇ ਕਿੰਨੀ ਵਧੀਆ ਚਾਸ਼ਨੀ ਅੰਦਰ ਤੱਕ ਗਈ ਹੈ, ਬਿਲਕੁਲ ਸੌਫਟ ਹੈਗੀ, ਕੋਈ ਹਾਰਡ ਨਹੀਂ। ਤੁਸੀਂ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।